ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਮਾਨ ਸਰਕਾਰ ਨੂੰ ਵੱਖ-ਵੱਖ ਮੁੱਦਿਆਂ ਤੇ ਘੇਰਿਆ। ਪੁੱਛਿਆ ਕਿ ਹਾਲੇ ਤੱਕ ਕੱਚੇ ਮੁਲਾਜ਼ਮ ਪੱਕੇ ਕਿਉਂ ਨਹੀਂ ਕੀਤੇ ਗਏ। ਪੁਰਾਣੀ ਪੈਨਸ਼ਨ ਸਕੀਮ ਤੇ ਵੀ ਚੰਨੀ ਨੇ ਮਾਨ ਸਰਕਾਰ ਨੂੰ ਕੋਸਿਆ, ਇਲਜ਼ਾਮ ਲਾਇਆ ਕਿ ਸੀਐਮ ਮਾਨ ਦਾ ਵਿਰੋਧ ਕਰ ਰਹੇ ਕਰਮਚਾਰੀਆਂ ਨਾਲ ਸਰਕਾਰ ਧੱਕੇਸ਼ਾਹੀ ਕਰ ਰਹੀ ਹੈ। ਇਸ ਦੌਰਾਨ ਸਾਬਕਾ ਮੁੱਖ ਮੰਤਰੀ ਚੰਨੀ ਨੇ ਮੂਸੇਵਾਲਾ ਦੇ ਪਿਤਾ ਦੇ ਸਾਥ ਦਾ ਵੀ ਦਮ ਭਰਿਆ।
ਸਿੱਧੂ ਮੂਸੇਵਾਲੇ ਦੇ ਪਿਤਾ ਜੀ ਸਰਦਾਰ ਬਲਕੌਰ ਸਿੰਘ ਜੀ ਸਾਡੀ ਕੰਪੇਨ ਨੂੰ ਬੜਾਵਾ ਦੇਣ ਵਾਸਤੇ ਜੁਆਇਨ ਕਰ ਰਹੇ। ਅੱਜ ਉਹ ਸਾਡੇ ਨਾਲ ਸਾਰਾ ਦਿਨ ਰਹਿਣਗੇ ਤੇ ਉਹਨਾਂ ਦੇ ਵਿਚਾਰ ਮੈਂ ਪਹਿਲਾਂ ਵੈਸੇ ਉਰੇ ਬੁਲਾਉਣਾ ਸੀ, ਪਰ ਉਹ ਥੋੜ੍ਹਾ ਜਿਹਾ ਲੇਟ ਹੈ, ਉਹ ਸਿੱਧਾ ਸਾਡੀ ਕੰਪੇਨ ਵਿੱਚ ਸ਼ਾਹਕੋਟ ਪਹੁੰਚ ਰਹੇ। ਅਗਲੀ ਜਿਹੜੀ ਮੈਂ ਅੱਜ ਤੁਹਾਨੂੰ ਗੱਲ ਕਰਨ ਵਾਸਤੇ ਬੁਲਾਇਆ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੇ ਵਿੱਚ ਜਦੋਂ ਮੈਂ ਮੁੱਖ ਮੰਤਰੀ ਬਣਿਆ ਤਾਂ ਇੰਪਲਾਈਜ਼ ਦੇ ਲਗਭਗ ਹਰ ਮਸਲੇ ਦਾ ਮੈਂ ਹੱਲ ਕੀਤਾ ਹੈ। ਉਹਨਾਂ ਨੂੰ ਪੱਕੇ ਕਰਨ ਦਾ ਕਾਨੂੰਨ ਬਣਾ ਕੇ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ, ਜਿਹੜਾ ਕਿ ਮੌਜੂਦਾ ਸਰਕਾਰ ਨੇ ਅੱਗੇ ਪਰਸੂ ਨਾ ਕਰਕੇ ਉਹਦੇ ਨਾਲੋਂ ਬਹੁਤ ਹਲਕਾ ਕਾਨੂੰਨ ਦੁਬਾਰੇ ਲੈ ਕੇ ਆਂਦਾ, ਜਿਹਦੇ ਨਾਲ ਅੱਜ ਤੱਕ ਪੂਰੇ ਮੁਲਾਜ਼ਮ ਪੱਕੇ ਨਹੀਂ ਹੋਏ। ਇਸ ਕਰਕੇ ਅਸੀਂ ਇਹ ਗਰੰਟੀ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਸਾਡੀ ਸਰਕਾਰ ਫੇਰ ਪੰਜਾਬ ਦੇ ਵਿੱਚ ਆਈ, ਅਸੀਂ ਜੋ ਮੁਲਾਜ਼ਮ ਅਜੇ ਤੱਕ ਪੱਕੇ ਨਹੀਂ ਹੋਏ ਉਹਨਾਂ ਨੂੰ ਪੱਕੇ ਕਰਾਂਗੇ। ਅਸ ਅਗਲੀ ਗੱਲ ਇਹ ਹੈ ਕਿ ਹਿਮਾਚਲ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ, ਜਿੱਥੇ ਜਿੱਥੇ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਹੈ, ਅਸੀਂ ਉੱਥੇ ਓਲਡ ਪੈਨਸ਼ਨ ਸਕੀਮ ਲਾਗੂ ਕੀਤੀ ਹੈ। ਹੁਣ ਸਾਡੀ ਇਹ ਗਰੰਟੀ ਹੈ ਕਾਂਗਰਸ ਪਾਰਟੀ ਦੀ ਕਿ ਕਾਂਗਰਸ ਪਾਰਟੀ ਸੱਤਾ 'ਚ ਆਏਗੀ ਤਾਂ ਓਲਡ ਪੈਨਸ਼ਨ ਸਕੀਮ ਲਾਗੂ ਕਰੇਗੀ, ਪੰਜਾਬ ਵਿੱਚ ਵੀ ਤੇ ਕੇਂਦਰ ਵਿੱਚ ਵੀ। ਇਹ ਜਿਹੜੀ ਮੌਜੂਦਾ ਇੱਥੇ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਇਹਨਾਂ ਨੇ ਦੋ ਵਾਰ ਕੈਬਨਿਟ ਦੇ ਵਿੱਚ ਪਾਸ ਕਰ ਲਿਆ ਓਲਡ ਪੈਨਸ਼ਨ ਸਕੀਮ ਦੇਵਾਂਗੇ। ਮੁੱਖ ਮੰਤਰੀ ਨੇ ਜਦ ਵੋਟਾਂ ਆਉਂਦੀਆਂ ਅਨਾਉਂਸ ਕਰ ਦਿੰਦੇ ਕਿ ਅਸੀਂ ਦੇਵਾਂਗੇ, ਐਤਕੀ ਉਹ ਵੀ ਨਹੀਂ ਅਨਾਉਂਸ ਕੀਤਾ। ਇਹਦਾ ਮਤਲਬ ਬਹੁਤ ਹੀ ਨੀਤ ਮਾੜੀ ਹੋ ਗਈ, ਇਹਨਾਂ ਨੇ ਨਹੀਂ ਦੇਣਾ। ਸੋ ਅਸੀਂ ਮੰਗ ਕਰਦੇ ਹਾਂ ਕਿ ਤੁਰੰਤ ਓਲਡ ਪੈਨਸ਼ਨ ਸਕੀਮ ਪੰਜਾਬ 'ਚ ਲਾਗੂ ਕੀਤੀ ਜਾਵੇ ਔਰ ਇਹ ਵੀ ਗਰੰਟੀ ਦਿੰਦੇ ਜੇ ਨਹੀਂ ਕਰਦੇ ਤਾਂ ਅਸੀਂ ਕਰਾਂਗੇ। ਇਹਨਾਂ ਨੇ ਕਈ ਵਾਰ ਉਹਨਾਂ ਦੀ ਯੂਨੀਅਨ ਲੀਡਰਾਂ ਨੂੰ ਮੌਕਾ ਬੁਲਾਇਆ, ਪੰਜ ਵਾਰ ਬੁਲਾ ਚੁੱਕੇ, ਲੇਕਿਨ ਮੁੱਖ ਮੰਤਰੀ ਪਾਸ ਬਾਹਰਲੇ ਸੂਬਿਆਂ ਦਾ ਭਰਮਣ ਕਰਨ ਵਾਸਤੇ ਟਾਈਮ ਹੈ, ਆਪਣੇ ਇੰਪਲਾਈਜ਼ ਔਰ ਲੋਕਾਂ ਵਾਸਤੇ ਟਾਈਮ ਹੈ ਨਹੀਂ। ਪੰਜ ਵਾਰ ਉਹਨਾਂ ਨੂੰ ਬੁਲਾ ਕੇ ਇਹਨਾਂ ਨੇ ਨਾ ਕਰਤੀ ਹੈ। ਇਸ ਤੋਂ ਇਲਾਵਾ ਜਦ ਵੀ ਜਿੱਥੇ ਵੀ ਮੁੱਖ ਮੰਤਰੀ ਜੀ ਜਾਂਦੇ ਹੈ, ਕਲੇਸ਼ ਇੰਪਲਾਈਜ਼ ਯੂਨੀਅਨ ਦੇ ਯੂਨੀਅਨ ਦੇ ਲੀਡਰਾਂ ਪਰ ਪੈ ਜਾਂਦਾ ਹੈ, ਉਹਨਾਂ ਨੂੰ ਨਜ਼ਰਬੰਦ ਕਰ ਦਿੱਤਾ ਜਾਂਦਾ ਹੈ। ਆ ਹੁਣ ਇੱਥੇ ਜਲੰਧਰ ਆਏ ਤਾਂ ਜਲੰਧਰ ਦੇ ਇੰਪਲਾਈਜ਼ ਯੂਨੀਅਨ ਦੇ ਲੀਡਰ ਬੰਦ ਕਰ ਦਿੱਤੇ। ਮੈਂ ਪੁੱਛਣਾ ਚਾਹੁੰਦਾ ਮੁੱਖ ਮੰਤਰੀ ਜੀ ਤੋਂ, ਕਿਆ ਡਰ ਹੈ ਤੁਹਾਨੂੰ ਆਪਣੇ ਹੀ ਕਰਮਚਾਰੀਆਂ ਤੋਂ? ਜਿਸ ਮੁੱਖ ਮੰਤਰੀ ਨੂੰ ਆਪਣੇ ਲੋਕਾਂ, ਖਾਸ ਤੌਰ ਤੇ ਆਪਣੇ ਕਰਮਚਾਰੀਆਂ ਪਰ ਵਿਸ਼ਵਾਸ ਨਹੀਂ ਹੈ, ਤਾਂ ਉਸ ਕਰਮਚਾਰੀ ਉਸ ਮੁੱਖ ਮੰਤਰੀ ਦੀ ਕਿਆ ਪਪੂਲੈਰਿਟੀ ਹੋਏਗੀ ਜਾਂ ਕਿਆ ਉਹਦੀ ਸੋਚ ਹੋਏਗੀ? ਪਿਛਲੀ ਵਾਰ ਜਦ ਵੀ ਇੱਥੇ ਆਏ ਹੈ ਤਾਂ ਇੰਪਲਾਈਜ਼ ਯੂਨੀਅਨ ਦੇ ਲੀਡਰ ਨਜ਼ਰਬੰਦ ਕਰ ਦਿੱਤੇ ਗਏ ਆ। ਹੁਣ ਫੇਰ ਖਤਰਾ ਹੈ ਕਿ ਜਦ ਵੀ ਇੱਥੇ ਆਏਗਾ, ਜਦ ਵੀ ਮੁੱਖ ਮੰਤਰੀ ਜਿੱਥੇ ਜਾਂਦਾ ਹੈ, ਉੱਥੇ ਦੇ ਇੰਪਲਾਈਜ਼ ਯੂਨੀਅਨ ਨੂੰ ਰਾਤ ਨੂੰ ਭੱਜਣਾ ਪੈਂਦਾ ਹੈ ਜਾਂ ਰਾਤ ਨੂੰ ਉਹਨਾਂ ਦੇ ਘਰ ਘੇਰ ਲਿੱਤੇ ਜਾਂਦੇ ਹੈ, ਉਹਨਾਂ ਦਾ ਪਿੱਛਾ ਕੀਤਾ ਜਾਂਦਾ, ਸਾਰਿਆਂ ਦੇ ਮੋਬਾਈਲ ਰਿਕਾਰਡ ਹੋ ਰਹੇ ਹੈ। ਸੋ ਇਸ ਤਰ੍ਹਾਂ ਦੀ ਅਰਾਜਕਤਾ ਇੰਪਲਾਈ ਦੇ ਖਿਲਾਫ ਸਰਕਾਰ ਨੇ ਪਹੁੰਚਾਈ ਹੋਈ ਹੈ। ਅਸੀਂ ਇਸ ਦੀ ਸਖਤ ਨਿੰਦਾ ਕਰਦੇ। ਮੈਂ ਜਦੋਂ ਮੁੱਖ ਮੰਤਰੀ ਸੀ, ਅਸੀਂ ਬਾਰਾਂ ਪਰਸੈਂਟ ਡੀਏ ਜਿੰਨਾ ਬਕਾਇਆ ਬਚਦਾ ਸੀ ਸਾਰਾ ਦਿੱਤਾ। ਅਸੀਂ ਸਾਰੀ ਵਿੱਤ ਕਮਿਸ਼ਨ ਲਾਗੂ ਕੀਤਾ। ਅਸੀਂ ਆਂਗਨਵਾੜੀ worker, ASHA worker, mid day meal worker, police ਕਰਮਚਾਰੀ, ਹਰ ਕਰਮਚਾਰੀ ਦੀ ਤਨਖਾਹ ਵਧਾਈ। ਅਸੀਂ ਇੰਪਲਾਈਜ਼ ਨੂੰ ਹਰ ਕੰਫਰਟ ਦੇ ਵਿੱਚ ਰੱਖਿਆ ਕਿ ਤੱਕ ਜਿਹੜੇ ਬੰਦੇ ਨੇ ਸਰਕਾਰ ਦੇ ਨਾਲ ਕੰਮ ਕਰਨਾ, ਉਹ ਖੁਸ਼ ਨਹੀਂ ਹੈ ਤਾਂ ਉਹ ਸਹੀ ਕੰਮ ਨਹੀਂ ਕਰੇਗਾ। ਅੱਜ ਸਰਕਾਰ ਇੰਪਲਾਈਜ਼ ਨੂੰ ਤੰਗ ਕਰ ਰਹੀ ਹੈ, ਅਸੀਂ ਇੰਪਲਾਈਜ਼ ਦੇ ਨਾਲ ਖੜੇ ਹਾਂ।